ਜਦੋਂ ਬਈ ਵੀਜ਼ਾ ਆਏ ਤੋਂ ਕਿਸੇ ਦੇ ਪਿਓ ਨੇ ਕਿਸੇ ਤੋਂ ਪੈਸੇ ਮੰਗੇ ਹੁੰਦੇ ਆ ਨਾ, ਵੀ ਸਾਡੇ ਥੋੜ੍ਹੇ ਜਿਹੇ ਪੈਸੇ ਘੱਟਦੇ ਆ ਕੋਈ ਰਿਸ਼ਤੇਦਾਰਾਂ ਤੋਂ, ਵੀ ਸਾਨੂੰ ਅਰੇਂਜਮੈਂਟ ਕਰ ਦਿਓ, ਵੀ ਬਾਅਦ 'ਚ ਅਸੀਂ ਮੋੜ ਦਿਆਂਗੇ। ਉਹ ਬੰਦਾ ਜਾਣਦਾ ਹੁੰਦਾ ਬਈ ਵੀ ਕੰਮ ਇੱਥੇ 4 ਦਿਨ ਕਰੀਏ ਕਿ 7 ਦਿਨ ਕਰਨਾ ਪੈਣਾ। ਉਹ ਬੰਦਾ ਹਾਲਾਤ ਜਾਣਦਾ ਹੁੰਦਾ ਬਈ। ਇੱਕ ਤਾਂ ਕਹਿੰਦਾ ਵੀ ਜੀਅ ਨਹੀਂ ਲੱਗਦਾ ਤੇ ਇੱਕ ਕਹਿੰਦਾ ਬਈ ਜੀਅ ਕਿਉਂ ਨਾ ਲੱਗੂਗਾ, ਜਦੋਂ ਪਤਾ ਨਾ ਬਈ ਪਿੱਛੇ ਕੀ ਮਜਬੂਰੀਆਂ ਛੱਡ ਕੇ ਆਏ ਆ, ਕੀ ਹਾਲਾਤ ਛੱਡ ਕੇ ਆਏ ਆ, ਕਿਹੜੇ ਹਾਲਾਤ ਠੀਕ ਕਰਨੇ ਆ, ਫਿਰ ਜੀਅ ਕਿਉਂ ਨਾ ਲੱਗੂ ਬਈ, ਮੱਲੋ ਮੱਲੀ ਜੀਅ ਲੱਗਦਾ। ਜਦੋਂ ਇੰਨੇ ਦੁੱਖ ਤੇ ਇੰਨੇ ਮਾੜੇ ਹਾਲਾਤ ਬੰਦਾ ਕੱਟ ਕੇ ਇੱਥੋਂ ਤਾਈਂ ਪਹੁੰਚਦਾ ਨਾ, ਤੇ ਜਦੋਂ ਪੈਸੇ ਕਰਕੇ ਸਾਰਾ ਕੁਝ ਠੀਕ ਹੋਣ ਲੱਗ ਜਾਂਦਾ ਨਾ ਬਈ, ਜਦੋਂ ਅਗਲਾ ਕਮਾ ਕੇ ਲੱਖ 1.5 ਲੱਖ ਰੁਪਇਆ ਮਹੀਨੇ ਦਾ ਭੇਜਦਾ ਨਾ, ਉਦੋਂ ਫਿਰ ਇੱਥੋਂ ਜਾਣ ਨੂੰ ਜੀਅ ਨਹੀਂ ਕਰਦਾ ਗਾ। ਉਦੋਂ ਮਾਂ ਪਿਓ ਦੀ ਖੁਸ਼ੀ ਵੀ ਚੰਗੀ ਲੱਗਦੀ ਆ, ਉਦੋਂ ਸਭ ਕੁਝ ਚੰਗਾ ਲੱਗਦਾ। ਫਿਰ ਇੱਥੇ ਚਲੋ ਹਾਲਾਤ ਜਿਵੇਂ ਵੀ ਜਿਵੇਂ ਵੀ ਕੰਮ ਕਰਨਾ ਪੈਂਦਾ ਹਨਾ, ਪਰ ਕਿਸੇ ਦੀ ਖੁਸ਼ੀ ਖਾਤਰ, ਆਪਦੀ ਖੁਸ਼ੀ ਖਾਤਰ, ਆਪਦੇ ਮਾਂ ਪਿਓ ਦੀ ਖੁਸ਼ੀ ਖਾਤਰ ਬੰਦਾ ਕੰਮ ਕਰਦਾ, ਹਰ ਕੋਈ ਕਰਦਾ, ਹਰ ਕਿਸੇ ਨੂੰ ਕਰਨਾ ਵੀ ਚਾਹੀਦਾ।